ਸੰਗਤ ਹਜ਼ਾਰਾਂ ਦੀ ਤਾਦਾਦ 'ਚ ਇੱਥੇ ਪਹੁੰਚ ਰਹੀ ਹੈ। ਰਾਤ ਨੂੰ ਹੀ ਯੂਨੀਵਰਸਿਟੀ ਦੇ ਵਿੱਚ ਗੇਟ ਬੰਦ ਕਰਕੇ ਇਹ ਰੋਕਿਆ ਜਾ ਰਿਹਾ ਹੈ।
ਆਪ ਕਾਹਤੋਂ ਭੱਜੇ ਆ ਯਾਰ? ਆਰਾਮ ਨਾਲ ਚੱਲੋ ਨਾ। ਉਹ ਅਗਲਾ ਤੁਹਾਨੂੰ ਵੇਖ ਕੇ ਡਰ ਕੇ ਭੱਜ ਗਿਆ। ਪੁਲਿਸ ਤਾਂ ਕੁਝ ਕਰ ਨਹੀਂ ਰਹੀ।
ਆਟੋ ਵਾਲਾ ਡਰਦਾ ਹੋਇਆ ਇਸ ਥਾਂ ਦੇ ਉੱਤੋਂ ਆਟੋ ਭਜਾ ਕੇ ਲੈ ਗਿਆ। ਤਾਂ ਵਿਦਿਆਰਥੀਆਂ ਦੇ ਨਾਲ ਗੱਲਬਾਤ ਕੀਤੀ ਜਾ ਰਹੀ ਹੈ।
ਪੁਲਿਸ ਸਾਨੂੰ ਸਾਊਂਡ ਸਿਸਟਮ ਲੈ ਕੇ ਜਾਣ ਦੇ ਜਾਣ ਬੁੱਝ ਕੇ ਸਾਊਂਡ ਸਿਸਟਮ ਅੰਦਰ ਜਾਊਗਾ, ਕੁਛ ਮਰਜ਼ੀ ਹੋ ਜਾਏ। ਦੇਖੋ ਜੀ, ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ, ਮੇਰੀ ਗੱਲ। ਚੰਡੀਗੜ੍ਹ ਪੁਲਿਸ, ਅਸੀਂ ਅਪੀਲ ਕਰਦੇ ਹਾਂ ਕਿ ਇੱਕ ਮਿੰਟ, ਜੋ ਤੁਸੀਂ ਅਸੀਂ ਬਾਈਟ ਬਾਈਟ ਨਹੀਂ ਦੇਣੀ, ਅਸੀਂ ਤੁਹਾਨੂੰ ਕਹਿ ਰਹੇ ਹਾਂ ਸਾਊਂਡ ਸਿਸਟਮ ਅਸੀਂ ਲੈ ਕੇ ਜਾਵਾਂਗੇ।
ਸਰ, ਮੇਰੀ ਗੱਲ ਚੰਡੀਗੜ੍ਹ ਪੁਲਿਸ ਮੁਰਦਾਬਾਦ,
ਕਾਰਨ ਦਾ ਦੱਸ ਦਿਓ ਸਾਨੂੰ, ਕਿਉਂ ਨਹੀਂ ਲੈ ਕੇ ਚੱਲੇ? ਪਰਮਿਸ਼ਨ ਦੱਸੋ ਜੀ। ਇੱਥੇ ਮੰਨ ਲਓ ਧਰਨਾ ਲੱਗ ਰਿਹਾ ਹੈਗਾ, ਧਰਨੇ ਦੀ ਕਦੋਂ ਪਰਮਿਸ਼ਨ ਦਿੱਤੀ ਜਾਂਦੀ ਸਰ? ਤੁਹਾਨੂੰ ਵੀ ਪਤਾ ਹੈਗਾ। ਅੱਜ ਅਸੀਂ ਉਹਨਾਂ ਨਾਲ ਮੀਟਿੰਗ ਹੋਈ, ਉਹਨਾਂ ਨੂੰ ਦੱਸ ਕੇ ਆਏ ਹਾਂ ਕਿ ਅਸੀਂ ਲੈ ਕੇ ਆਵਾਂਗੇ। ਨਹੀਂ, ਇਹ ਤਾਂ ਕੋਈ ਇਹਦਾ ਧੱਕਾ ਹੀ ਹੈ ਸਰ, ਧੱਕਾ ਯਾਰ, ਇਹ ਕੀ ਗੱਲ?
ਬੀਏਡੀਐਸਸੀ ਲੈਵਲ ਤੇ ਇੱਥੇ ਆ ਕੇ ਧੱਕਾ ਕਰ ਰਹੇ ਨੇ ਬੱਚਿਆਂ ਨਾਲ।
ਇਹ ਕਹਿ ਰਿਹਾ ਕਿ ਪਰਮਿਸ਼ਨ ਲਓ। ਮੈਨੂੰ ਇਹ ਦੱਸੋ, ਜਦੋਂ ਸੈਨੇਟ ਦੀਆਂ ਚੋਣਾਂ ਰੱਦ ਕਰੀਆਂ ਨੇ, ਜਦੋਂ ਸੈਨੇਟ ਭੰਗ ਕਰੀ ਹੈ, ਉਦੋਂ ਯੂਨੀਵਰਸਿਟੀ ਦੇ ਸਟੂਡੈਂਟ ਤੋਂ ਪਰਮਿਸ਼ਨ ਲਈ ਸੀ ਸੈਂਟਰ ਗਵਰਨਮੈਂਟ ਨੇ? ਜਦੋਂ ਉਸ ਅਸੀਂ ਧਰਨੇ ਦੀਆਂ ਕਦੇ ਪਰਮਿਸ਼ਨਾਂ ਹੁੰਦੀਆਂ, ਅਸੀਂ ਕੋਈ ਇੱਥੇ ਵਿਆਹ ਕਰ ਰਹੇ ਹਾਂ ਵੀ ਇਹਨਾਂ ਤੋਂ ਪਰਮਿਸ਼ਨ ਲਈਏ?
ਪਰ ਪੁਲਿਸ ਕਹਿ ਰਹੀ ਕਾਰਵਾਈ ਹੋਵੇਗੀ ਜੇ ਤੁਸੀਂ।
ਅਸੀਂ ਕਾਰਵਾਈ ਲਈ ਤਿਆਰ ਹਾਂ।
ਨਾਲੇ ਜੇ ਕਿਤੇ
ਡੀਐਸਡਬਲਯੂ ਦਾ ਸਿੱਧਾ ਰਵੱਈਆ ਗਾ। ਉਹ ਕਹਿੰਦਾ ਅਸੀਂ ਤੁਹਾਡਾ ਪ੍ਰੋਟੈਸਟ ਨਹੀਂ ਹੋਣ ਦੇਣਾ। ਸਾਡੀ ਮੀਟਿੰਗ ਹੋਈ ਹੈ ਡੀਐਸਡਬਲਯੂ ਨਾਲ, ਉਹ ਕਹਿੰਦੇ ਆ ਕਿ ਤੁਸੀਂ ਹੁੱਲੜਬਾਜ਼ੀ ਕਰ ਰਹੇ ਹੋ। ਅਸੀਂ ਉਹਨਾਂ ਨੂੰ ਇਹ ਗੱਲ ਕਹੀ ਕਿ ਇਲੈਕਸ਼ਨਾਂ ਦਾ ਸ਼ਡਿਊਲ ਜਾਰੀ ਕਰ ਦਿਓ। ਸਾਡੀ ਸਿੱਧੀ ਡਿਮਾਂਡ ਆ, Punjab University ਬਚਾਓ ਮੋਰਚੇ ਸਿੱਧੀ ਡਿਮਾਂਡ ਆ, ਇਲੈਕਸ਼ਨਾਂ ਦਾ ਸ਼ਡਿਊਲ ਜਾਰੀ ਕਰੋ, ਅਸੀਂ ਅੱਗੇ ਸੋਚਾਂਗੇ ਕੀ ਕਰਨਾ।
ਸੁਖਮਨ, ਜੋ ਗੱਡੀ ਆਈ ਹੁਣੇ, ਇੱਕ ਮਿੰਟ।
ਕੋਈ ਸਿੱਟਾ ਨਹੀਂ ਨਿਕਲਿਆ ਮੀਟਿੰਗ ਚੋਂ। ਉਦਾਂ ਉੱਠ ਕੇ ਆਏ ਆ, ਸਾਰੀਆਂ ਜੱਥੀਆਂ ਬੰਦੀ ਬੰਦਿਆਂ ਦੇ ਬੰਦੇ ਗਏ, ਸਾਰੇ ਗਏ, ਪ੍ਰਧਾਨ ਵੀ ਗਏ, ਉਦਾਂ ਉੱਠ ਕੇ ਉਹ ਆਂਦੇ ਕਿ ਸਾਊਂਡ ਸਿਸਟਮ ਨਹੀਂ ਆਉਂਦਾ, ਨਹੀਂ ਆਉਣ ਦਿੱਤਾ।
ਇਹ ਜਿੰਨਾ ਸਾਡੇ ਨਾਲ ਧੱਕਾ ਕਰਨਗੇ ਤੇ ਅਸੀਂ ਵੇਖਿਓ ਇੱਕ ਦੀਆਂ ਦੋਹਰੇ ਕਰਕੇ ਮੋੜਾਂਗੇ।
ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਆ।
ਸਰ, ਜੇ ਕਿਤੇ ਸੰਘ ਦੀ ਸ਼ਾਖਾ ਦੀ ਗੱਲ ਹੁੰਦੀ, ਫੇਰ ਵੀ ਐ ਰੋਕਣਾ ਸੀ?
ਰੋਕ ਤਾਂ ਤੁਸੀਂ ਰਹੇ ਹੋ।
ਸਰ, ਸਰ, ਤੁਸੀਂ ਆਣ ਕੇ ਡਰਾ ਰਹੇ ਜੇ।
ਅੰਦਰ ਕਾਹਦੀ ਗੱਲ ਕਰੀਏ?
ਤੁਸੀਂ ਆਣ ਕੇ ਡਰਾ ਰਹੇ ਜੇ, ਤੁਸੀਂ ਇੱਥੇ ਆਣ ਕੇ ਡਰਾ ਰਹੇ ਸਰ।
ਪੁੱਛੋ ਵੀ ਜੇ ਜੇ ਸੰਘ ਦੀ ਸ਼ਾਖਾ ਦੀ ਗੱਲ ਹੁੰਦੀ, ਫੇਰ ਵੀ ਜ਼ਰਾ ਐ ਰੋਕਣਾ ਸੀ?
ਜਦੋਂ ਅਸੀਂ ਦਸ ਸਾਲਾ ਪ੍ਰੋ ਮੈਂ ਪੰਜਾਬ ਦੇ ਲੋਕਾਂ ਨੂੰ ਕਹਿਣਾ ਚਾਹਣਾ, ਜੇ ਚੰਡੀਗੜ੍ਹ ਚੰਡੀਗੜ੍ਹ ਪੁਲਿਸ ਦਾ ਇਹ ਰਵੱਈਆ ਕਿ ਸਾਡਾ ਸਾਊਂਡ ਸਿਸਟਮ, ਜੇ ਸਾਡੇ ਲੋਕ ਦਸ ਤਰੀਕ ਨੂੰ ਇੱਥੇ ਆਉਣਾ ਚਾਹੁੰਦੇ ਨੇ, ਕੀ ਇਹ ਚੰਡੀਗੜ੍ਹ ਪੰਜਾਬ ਦਾ ਨਹੀਂ ਹੈਗਾ? ਕੀ ਇਹ ਯੂਨੀਵਰਸਿਟੀ ਪੰਜਾਬੀ ਲੋਕਾਂ ਦੀ ਨਹੀਂ ਹੈਗੀ? ਇਹ ਕਹਿ ਰਿਹਾ ਕਿ ਪਰਮਿਸ਼ਨ ਲਓ ਚੰਡੀਗੜ੍ਹ ਆਉਣ ਲਈ, ਇਹ ਕਹਿ ਰਿਹਾ ਕਿ ਯੂਨੀਵਰਸਿਟੀ ਜਾਣ ਲਈ ਪਰਮਿਸ਼ਨ ਲਓ।
ਸਰ, ਇੱਕ ਮਿੰਟ ਸਰ, ਏਡੇ ਏਡੇ ਬੈਰੀਕੇਡ ਲਾ ਦਿੱਤੇ ਗਏ ਆ, ਵੇਖੋ ਇੱਕ ਨੰਬਰ ਗੇਟ ਵੇਖ ਲਓ, ਏਡੇ ਏਡੇ ਬੈਰੀਕੇਡ ਲਾ ਦਿੱਤੇ, ਕੀ ਗੱਲ ਹੈ ਸਰ? ਪੀਸ ਅਸੀਂ ਪੀਸਫੁਲੀ ਪ੍ਰੋਟੈਸਟ ਕਰਨਾ ਚਾਹੁੰਦੇ ਆ, ਅਸੀਂ ਪੀਸਫੁਲੀ ਪ੍ਰੋਟੈਸਟ ਕਰਨਾ ਚਾਹੁੰਦੇ ਆ, ਪਰ ਤੁਸੀਂ ਇਹਨੂੰ ਨਾ ਵਿਗਾੜੋ, ਅਸੀਂ ਬੇਨਤੀ ਕਰਦੇ ਤੁਹਾਡੇ ਅੱਗੇ।
ਮੇਰਾ ਕੋਈ ਪੱਖ ਨਹੀਂ ਦੱਸਣਾ। I am not bound to tell you my my view point.
ਨਹੀਂ, ਬਾਉਂਡ ਤਾਂ ਨਹੀਂ, ਲੇਕਿਨ
ਕਿਸ ਤਰ੍ਹਾਂ ਦੀ ਹਦਾਇਤ ਦੱਸ ਦਿਓ, ਕਿਸ ਤਰ੍ਹਾਂ ਦੀ?
ਕੋਈ ਹਦਾਇਤਾਂ ਨਹੀਂ ਆ, ਤੁਸੀਂ ਆਪ ਦਾ ਕਰੋ, ਇਹਨਾਂ ਦਾ ਇੰਟਰਵਿਊ ਇਹਨਾਂ ਦਾ ਪ੍ਰੋ- ਕਰ ਰਹੇ ਹੋ ਨਾ, ਉਹਨਾਂ ਦਾ ਕਵਰ ਕਰੋ, ਮੇਰਾ ਕਵਰ
ਨਹੀਂ, ਅਸੀਂ ਤਾਂ ਸਾਰਿਆਂ ਦੀ ਕਰ ਰਹੇ ਹਾਂ। ਤੁਹਾਡੇ ਤੋਂ ਤਾਂ ਹੀ ਤੁਹਾਡੇ ਤੋਂ।
ਵੈਸੇ ਵੀ ਜੀ ਚੰਡੀਗੜ੍ਹ ਚੰਡੀ ਚ- ਜਿਹੜੀ ਜਿਹੜੀ ਚੰਡੀ ਚੰਡੀਗੜ੍ਹ ਪੁਲਿਸ ਦੀ ਯੂਨੀਵਰਸਿਟੀ ਦੇ ਵਿੱਚ ਦਖਲਅੰਦਾਜ਼ੀ, ਤੁਸੀਂ ਹੁੰਨੇ ਕੌਣ ਹੋ ਮਤਲਬ ਉੱਥੇ ਰੋਕਣ ਵਾਲੀ? ਪਹਿਲਾਂ ਤਾਂ ਤੁਹਾਨੂੰ ਕੋਈ ਕਿਸੇ ਅਧਿਕਾਰੀ ਨੇ ਹਦਾਇਤ ਦਿੱਤੀ ਹੈ ਨਾ?
ਮੈਂ ਤੁਹਾਨੂੰ ਇਸ ਚੀਜ਼ ਦਾ ਕੋਈ ਬਾਉਂਡ ਨਹੀਂ ਹੈ।
ਨਹੀਂ ਨਹੀਂ ਬਾਉਂਡ, ਇੱਕ ਮਿੰਟ, ਤੁਸੀਂ ਇਸ ਚੀਜ਼ ਤੇ ਫਿਰ ਕਿਵੇਂ ਬਾਉਂਡ ਹੋ? ਤੁਸੀਂ ਯੂਨੀਵਰਸਿਟੀ ਦੇ ਵਿੱਚ ਕੋਈ ਚੀਜ਼ ਆਉਣ ਤੋਂ ਰੋਕ ਰਹੇ ਹੋ?
ਤੁਸੀਂ ਬਾਹਰੋਂ
ਤੁਸੀਂ ਫਿਰ ਇਸ ਚੀਜ਼ ਤੇ ਕਿਵੇਂ ਬਾਉਂਡ ਹੋ? ਜੇ ਤੁਸੀਂ ਸਾਨੂੰ ਜਵਾਬਦੇਹ ਨਹੀਂ ਹੈਗੇ, ਫਿਰ ਤੁਹਾਨੂੰ ਇਹ ਵੀ ਅਧਿਕਾਰ ਨਹੀਂ ਹੈਗੇ ਕਿ ਸਾਡੀ ਯੂਨੀਵਰਸਿਟੀ ਚੀਜ਼ਾਂ ਆਉਣ ਤੋਂ ਰੋਕਣ।
ਉਹ ਮੈਂ ਐਕਸਰਸਾਈਜ਼ ਕਰਨਾ।
ਨਹੀਂ, ਕਿਹਨੇ ਦਿੱਤਾ ਤੁਹਾਨੂੰ ਰਾਈਟ? ਕਿਹਨੇ ਦਿੱਤਾ? ਸਾਡੇ ਕੋਲੇ ਰਾਈਟ ਹੈਗਾਗਾ ਕਿ ਅਸੀਂ ਪ੍ਰੋਟੈਸਟ ਕਰੀਏ, ਉਸ ਪ੍ਰੋਟੈਸਟ ਲਈ ਵਸੀਲੇ ਜਤਾਉਣ ਦਾ ਸਾਡੇ ਕੋਲ ਰਾਈਟ ਹੈਗਾ।
ਮੈਨੂੰ ਜਿਹੜਾ ਜਿਹੜਾ ਲੀਗਲ ਸਿਸਟਮ ਹੈ, ਜਿਹੜਾ ਕਨਸਟੀਟਿਊਸ਼ਨ ਹੈ, ਜਿਹੜੀ ਗਵਰਨਮੈਂਟ ਆਫ ਇੰਡੀਆ ਨੇ ਮੈਨੂੰ ਅਥਾਰਟੀ ਦਿੱਤੀ ਹੈ।
ਸੰਵਿਧਾਨ ਦੀ ਕਿਹੜੀ ਕੀ ਨੇ? ਨਾ ਨਾ, ਅੱਜ ਨਹੀਂ ਨਹੀਂ ਨਹੀਂ, ਸੰਵਿਧਾਨ ਰਾਈਟ ਟੂ ਪ੍ਰੋਟੈਸਟ ਵੀ ਦਿੰਦਾਗਾ।
ਸੰਵਿਧਾਨ right to protest ਕਰੋ ਤੁਸੀਂ ਜਾਓ।
ਮਤਲਬ ਇਹਦੇ ਵਿੱਚ ਅਸੀਂ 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 ਸ਼ਾਂਤਮਈ ਢੰਗ ਨਾਲ ਅਸੀਂ ਆਪਦਾ ਅਸਰਟ ਕਰ ਰਹੇ ਹਾਂ ਰਾਈਟ ਕਿ ਅਸੀਂ ਕੱਲ ਨੂੰ ਆਪਦੀ ਉੱਥੇ ਗੱਲ ਰੱਖਣੀ ਹੈ, ਉੱਥੇ ਅਸੀਂ ਇਹ ਗੱਲ ਰੱਖੀ ਹੈ।
ਜਿਹੜਾ ਵਾਇਲੈਂਟ ਹੋ ਜਾਂਦਾ ਸਪੀਕਰਾਂ ਨਾਲ ਕਿਹੜਾ ਵਾਇਲੈਂਟ ਹੋ ਜਾਂਦਾ, ਉਹ ਸ਼ਾਂਤਮਈ।
ਇਹ ਕਿਹੜੀ ਹਿੰਸਕ ਕਾਰਵਾਈ ਆ? ਮਤਲਬ ਆਪਦੇ ਵਿਚਾਰ ਰੱਖਣ ਲਈ ਤਾਂ ਸਾਨੂੰ ਆਜ਼ਾਦੀ ਚਾਹੀਦੀ ਹੈ ਨਾ।
Did I ever come and stop you there? ਤੁਸੀਂ ਧਰਨੇ ਤੇ ਬੈਠੇ ਹੋ ਉੱਥੇ, ਮੈਂ ਰੋਕਿਆ?
ਤੁਸੀਂ ਤੁਸੀਂ ਜੇ ਇਹਨੂੰ ਰੋਕ ਰਹੇ ਹੋ ਤਾਂ ਸਿੱਧਾ ਰਾਈਟ ਟੂ ਪ੍ਰੋਟੈਸਟ ਤੇ ਹੀ ਹਮਲਾ ਹੈ। ਮਤਲਬ ਅਸੀਂ ਆਪਦੀ ਗੱਲ ਨਹੀਂ ਕਰ ਸਕਦੇ?
ਆਪ ਕਹਿ ਰਹੇ ਹੋ, ਤੁਸੀਂ ਬੈਠ
ਮਤਲਬ ਅਸੀਂ ਤੁਹਾਨੂੰ ਇਹ ਆਸ਼ਵਾਸਨ ਦਿੱਤਾ ਕਿ ਉੱਥੇ ਸ਼ਾਂਤਮਈ ਧਰਨਾ ਹੋਊਗਾ, ਤਾਂ ਸ਼ਾਂਤਮਈ ਦੇ ਵਿੱਚ ਅੱਜ ਵਾਧਾ, ਅੱਜ ਜਿਹੜੀ ਅਥਾਰਟੀ ਨਾਲ ਮੀਟਿੰਗ ਹੋਈ ਸੀ, ਉੱਥੇ ਅਸੀਂ ਇਹੀ ਗੱਲ ਰੱਖੀ ਕਿ ਸਾਨੂੰ ਇਨਸਾਈਟ ਨਾ ਕੀਤਾ ਜਾਵੇ। ਨਹੀਂ, ਨਾਮ ਜੋ ਮਰਜ਼ੀ ਹੋਵੇ, ਨਾਮ ਜੋ ਮਰਜ਼ੀ ਹੋਵੇ।
ਮੈਂ ਤੁਹਾਨੂੰ ਅੱਜ ਤੱਕ ਰੋਕਿਆ? ਦਸ ਦਿਨ ਤੋਂ ਤੁਸੀਂ ਕਰ ਰਹੇ ਹੋ, ਮੈਂ ਰੋਕਿਆ?
ਮੈਂ ਤੁਹਾਨੂੰ ਨਹੀਂ, ਮੈਂ ਤੁਹਾਨੂੰ ਤਾਂ ਅੱਜ ਕਿਉਂ ਰੋਕ ਰਹੇ ਹੋ?
ਨਹੀਂ ਰੋਕਿਆ ਨਾ? ਹੁਣ ਵੀ ਜਾ ਕੇ ਕਰ ਮੈਂ ਤੁਹਾਨੂੰ ਪ੍ਰੋਟੈਸਟ ਨਹੀਂ ਰੋਕ ਰਿਹਾ, ਤੁਸੀਂ ਜਾ ਕੇ ਅੰਦਰ ਕਰ ਲਓ।
ਸਵਾਲ ਇਹ ਹੈ। ਪ੍ਰੋਟੈਸਟ ਨੂੰ ਰੋਕਣ ਦਾ ਹੀ ਤਰੀਕਾ। ਪਹਿਲੀ ਗੱਲ, ਚੰਡੀਗੜ੍ਹ ਪੁਲਿਸ ਸਾਨੂੰ ਕਿਉਂ ਰੋਕ ਰਹੀ ਹੈ? ਪਹਿਲੀ ਗੱਲ ਤਾਂ ਪੀਯੂ ਸਿਕਿਉਰਿਟੀ ਆ ਕੇ ਸਾਡੇ ਨਾਲ ਗੱਲ ਕਰੇ।
ਕੋਈ ਪੀਯੂ ਸਿਕਿਉਰਿਟੀ ਇੱਥੇ ਖੜੀ ਹੈ।
ਪੀਯੂ ਸਿਕਿਉਰਿਟੀ ਕਿੱਥੇ ਹੈ? ਫਿਰ ਸਾਹਮਣੇ ਆਵੇ ਨਾ, ਉਹ ਸਾਡੇ ਨਾਲ ਡੀਲ ਕਰੇ, ਉਹ ਸਾਡੇ ਨਾਲ ਡੀਲ ਕਰੇ।
ਦੇਖੋ ਨਾ। ਦੇਖੋ ਨਾ ਕਿੱਥੇ ਖੜੀ ਹੈ।
ਤੁਹਾਨੂੰ ਤਾਂ ਕੋਈ ਰਾਈਟ
ਕਿੱਥੇ ਖੜੀ ਹੈ? ਸਾਹਮਣੇ ਗੇਟ ਤੇ ਖੜੀ ਹੈ, ਜਾ ਕੇ ਦੇਖ।
ਇਹ ਤਾਂ ਹੀ ਬਹੁਤ ਧੱਕਾ ਹੈਗਾ ਵਿਦਿਆਰਥੀਆਂ ਦੇ ਨਾਲ।
How you
ਕੋਈ ਨਹੀਂ, ਜਿਵੇਂ ਤੁਸੀਂ ਮਰਜ਼ੀ ਕਹੋ, ਇਹ ਜਿਹੜਾ ਧਰਨਾ ਪ੍ਰਦਰਸ਼ਨ ਜਿੰਨਾ ਮਰਜ਼ੀ ਤੁਸੀਂ ਜ਼ੋਰ ਲਾਓ, ਇਹ
ਜਿੰਨਾ ਮਰਜ਼ੀ ਤੁਸੀਂ ਧੱਕਾ ਕਰ ਲਓ, ਸਾਊਂਡ ਸਿਸਟਮ ਇਹ ਅੰਦਰ ਜਾਊਗਾ, ਜਿੱਦਾਂ ਮਰਜ਼ੀ ਹੋ ਜਾਏ, ਚੜ੍ਹਦੀ ਕਲਾ 'ਚ ਰਵਾਂਗੇ। ਸਿੰਘੋ, ਤਿਆਰ ਬਰ ਤਿਆਰ।
ਅਕਾਲ।